ਜਲਦੀ ਆ ਜੀ ਉਹ ਨਿਰੰਜਨ ਦਾ ਖਰਚਣਾ ਵੀ ਫੜਾਈ ਆਵਾਂਗੀ ਮੈਂ ਤੇ ਧਿਆਨ ਨਾਲ ਦਵਾਈ ਲੈ ਲਈ ਅੰਬੂ ਠੀਕ ਉਹ ਤਾਂ ਮੇਰੋ ਬਦਮਾਸ਼ ਦਾ ਘਰ ਹੈ ਮੈਨੂੰ ਲੱਗਦਾ ਮੇਰੋ ਸਜ਼ਾ ਕੱਟ ਕੇ ਮੁੜਿਆ ਆ ਬੇ ਉਹ ਆ ਗਿਆ ਤੁਹਾਡਾ ਪਤੰਦਰ ਉਹ ਕੌਣ ਆ ਗਿਆ ਮੇਰੋ

ਤੱਕ ਕਦੇ ਵੀ ਨਹੀਂ ਬੁਲ ਸਕਦਾ ਤੂੰ ਇੱਕ ਗੱਡੀਆਂ ਵਾਲੀ ਨਹੀਂ ਤੂੰ ਤਾਂ ਰੱਬ ਦਾ ਰੂਪ ਹੈ